ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਡੇਲੀ ਵੇਅਰ ਪਾਉਣ ਵਾਲੇ ਸਰਦੀਆਂ ਵਾਲੇ ਸੂਟ, ਜਿਨ੍ਹਾਂ ਨੂੰ ਕੋਈ ਲਾਈਨਿੰਗ ਨਹੀਂ ਲੱਗੇਗੀ, ਕੁਛ ਨਹੀਂ, ਔਰ ਇਹ ਸਾਰਿਆਂ ਨੂੰ ਪਸੰਦ ਆਉਂਦੇ ਨੇ ਸੂਟ ਔਰ ਹਰ ਵਾਰੀ ਇਹ ਸੂਟ ਆਉਂਦੇ ਨੇ ਤੇ ਇਸ ਵਾਰ ਵੀ ਆਏ ਹੋਏ ਨੇ। ਬਹੁਤ ਸੋਹਣੇ ਸੂਟ ਨੇ, ਚੈੱਕ ਵਾਲੇ ਸੂਟ ਆਉਣਗੇ, ਲਾਈਨਿੰਗ ਵਾਲੇ ਸੂਟ ਆਉਣਗੇ, ਸ਼ਾਲ ਵਾਲੇ ਸੂਟ। ਠੀਕ ਹੈ ਜੀ, ਤੇ ਚਲੋ ਦੇਖਦੇ ਹਾਂ ਇਹਨਾਂ ਨੂੰ। ਦੇਖਣ ਤੋਂ ਪਹਿਲਾਂ ਦੱਸ ਦਿੰਦੇ ਹਾਂ, ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਪਿਆਰਾ ਜਿਹਾ ਕਮੈਂਟ ਕਰਦੇ ਨੇ, ਤੇ ਜਰੂਰ ਕਰਿਆ ਕਰੋ। ਠੀਕ ਹੈ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਪੇਮੈਂਟ ਆਨਲਾਈਨ ਹੀ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈ। ਲਓ ਜੀ, ਪਹਿਲਾ ਸੂਟ ਆ ਗਿਆ ਬਹੁਤ ਹੀ ਸੋਹਣਾ। ਲਓ ਜੀ, ਕਲਰ ਆ ਗਿਆ ਨੇਵੀ ਬਲੂ। ਇਹ ਪਿਓਰ ਗਰਮ ਚ ਸੂਟ ਹੁੰਦੇ ਆ, ਡੇਲੀ ਵੇਅਰ ਪਾਉਣ ਨੂੰ ਬਹੁਤ ਹੀ ਵਧੀਆ ਸੂਟ ਨੇ। ਲਓ ਜੀ, ਠੀਕ ਹੈ, ਔਰ ਪ੍ਰਿੰਟ ਵੀ ਬੜਾ ਸੋਹਣਾ ਸ਼ਾਨਦਾਰ ਪ੍ਰਿੰਟ ਆ। ਨਾਲ ਆਏਗੀ ਬਾਟਮ, ਸਪਨ ਦੀ ਬਾਟਮ ਆਏਗੀ ਇਹਦੇ ਨਾਲ, ਤੇ ਨਾਲ ਆਏਗਾ ਸ਼ਾਲ। ਠੀਕ ਹੈ, ਆ ਲਓ, ਇਹ ਤੁਹਾਨੂੰ ਮਿਲੇਗਾ ਸ਼ਾਲ ਸਟਾਲ। ਜ਼ਿਆਦਾ ਵੱਡਾ ਨਹੀਂ ਹੋਏਗਾ, ਠੀਕ ਹੈ, ਪਰ ਬਹੁਤ ਸੋਹਣਾ ਸਟਾਲ ਹੈ। ਬੁੱਕਲ ਬੱਕਲ ਮਾਰ ਸਕਦੇ ਹੋ ਘਰੇ ਪਾਉਣ ਵਾਸਤੇ। ਮਤਲਬ ਆਪਾਂ ਸੂਟ ਲੈ ਕੇ ਆਉਂਦੇ ਆ ਘਰੇ, ਤੁਹਾਨੂੰ ਭਾਰਾ ਸਟਾਲ, ਮਤਲਬ ਨਾਰਮਲ ਸਟਾਲ ਹੈ, ਬੜਾ ਵਧੀਆ ਸੂਟ ਤੁਹਾਨੂੰ ਮਿਲ ਜਾਏਗਾ। ਇਹ ਮਤਲਬ ਬੜਾ ਸੋਹਣਾ ਰਹੇਗਾ, ਨਾ ਹੌਲਾ ਨਾ ਭਾਰਾ ਸਟਾਲ। ਠੀਕ ਹੈ, ਪ੍ਰਾਈਸ ਲੱਗੇਗਾ ਜੀ ਪੰਜ ਸੌ ਪੰਜਾਹ ਰੁਪਏ। ਠੀਕ ਹੈ, ਕਿਉਂਕਿ ਸਰਦੀਆਂ ਵਾਲੇ ਸੂਟਾਂ ਦੀ ਜਿਹੜੀ ਸ਼ਿਪਿੰਗ ਆ ਉਹਨਾਂ ਉਹ ਤੁਹਾਡੀ ਸੱਠ ਸੱਤਰ ਅੱਸੀ ਰੁਪਏ, ਮਤਲਬ ਅੱਸੀ ਰੁਪਏ ਤੱਕ ਲੱਗ ਜਾਂਦੀ ਹੈ ਇੱਕ ਸੂਟ ਦੀ ਸ਼ਿਪਿੰਗ। ਤੇ ਇਸ ਕਰਕੇ ਅਜੇ ਆਪਾਂ ਤੁਹਾਡੇ ਕੋਲ ਪੰਜਾਹ ਰੁਪਏ ਹੀ ਇੱਕ ਸੂਟ ਦੇ ਲੈ ਰਹੇ ਹਾਂ। ਫਿਰ ਆਪਾਂ ਨੈਕਸਟ ਦੇਖਾਂਗੇ। ਸਾਢੇ ਪੰਜ ਸੌ ਇਸ ਸੂਟ ਦੀ ਲੱਗੇਗੀ। ਨੈਕਸਟ ਆਏਗਾ ਜੀ ਆਪਣੇ ਕੋਲ ਕਲਰ ਹੈਲੋ ਗ੍ਰੀਨ ਕਲਰ। ਠੀਕ ਹੈ, ਇਹ ਵੀ ਬਹੁਤ ਸੋਹਣਾ ਹੈ। ਇਹਦੇ ਨਾਲ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਬਾਟਮ ਮਿਲੇਗੀ। ਹੈਲੋ ਜੀ, ਤੇ ਨਾਲ ਮਿਲੂਗਾ ਸਟਾਲ। ਠੀਕ ਹੈ, ਹੈਲੋ, ਇਹ ਮਿਲੇਗੀ ਬਾਟਮ ਤੇ ਇਹ ਮਿਲੇਗਾ ਸਟਾਲ। ਪ੍ਰਾਈਸ ਸਾਢੇ ਪੰਜ ਸੌ ਲੱਗੇਗਾ, ਕਿਉਂਕਿ ਵਜ਼ਨ ਚ ਜ਼ਿਆਦਾ ਹੁੰਦੇ ਨੇ, ਜਿੰਨਾ ਵਜ਼ਨ ਜ਼ਿਆਦਾ ਹੋਏਗਾ ਉਸੇ ਹਿਸਾਬ ਨਾਲ ਹੀ ਸ਼ਿਪਿੰਗ ਹੋਏਗੀ। ਲਓ ਜੀ, ਨੈਕਸਟ ਕਲਰ ਆ ਗਿਆ ਪਿੰਕ ਕਲਰ। ਸਰਦੀਆਂ ਵਾਲੇ ਰੰਗ ਆ ਸਾਰੇ ਗੂੜੇ ਗੂੜੇ, ਫਿੱਕੇ ਰੰਗ ਨਹੀਂ ਲੋਕ ਪਸੰਦ ਕਰਦੇ ਗਰਮੀਆਂ 'ਚ, ਸਰਦੀਆਂ 'ਚ। ਠੀਕ ਹੈ, ਸਭ ਨੂੰ ਇਹੀ ਹੁੰਦਾ ਵੀ ਹਾਂ, ਕਿਉਂਕਿ ਗਰਮੀਆਂ ਵਿੱਚ ਅਸੀਂ ਬਾਰ-ਬਾਰ ਚੇਂਜ ਕਰਦੇ ਹਾਂ, ਸਰਦੀਆਂ ਵਿੱਚ ਆਪਾਂ ਚੇਂਜ ਨਹੀਂ ਕਰ ਸਕਦੇ, ਹਨਾ। ਹੈਲੋ ਜੀ, ਘੱਟ ਚੇਂਜ ਕਰਦੇ ਆਪਾਂ। ਲਓ ਜੀ, ਰੈੱਡ ਕਲਰ ਆ ਗਿਆ। ਰੈੱਡ ਕਲਰ ਵੀ ਬਹੁਤ ਸੋਹਣਾ ਸੂਟ। ਚਾਰ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ, ਚਾਰ ਨਹੀਂ ਪੰਜ, ਪੰਜ ਕਲਰ ਮਿਲਣਗੇ ਤੇ ਪੰਜੋ ਹੀ ਕਲਰ ਬਹੁਤ ਸੋਹਣੇ। ਸਪਨ ਦੀ ਬਾਟਮ ਆਏਗੀ, ਢਾਈ ਢਾਈ ਮੀਟਰ ਦਾ ਕੱਪੜਾ ਹੋਏਗਾ ਤੇ ਸੂਟ ਸਭ ਦੇ ਬਣ ਜਾਣਗੇ। ਲਓ ਜੀ, ਇੱਕ ਕਲਰ ਆ ਗਿਆ ਮੈਰੂਨ। ਲਓ ਜੀ, ਮੈਰੂਨ ਕਲਰ ਤੇ ਸਭ ਤੋਂ ਜ਼ਿਆਦਾ ਸੋਹਣਾ ਹੈ। ਆ ਲਓ ਜੀ, ਠੀਕ ਹੈ, ਲਓ ਚੈੱਕ ਕਰੋ, ਇਸ ਤਰ੍ਹਾਂ ਲਾਈਨਿੰਗ ਚ ਬਣੇਗਾ ਇਹ। ਠੀਕ ਹੈ, ਇਹ ਆ ਗਿਆ ਨਾਲ। ਠੀਕ ਹੈ, ਤੇ ਨੈਕਸਟ ਆ ਗਿਆ ਚੈੱਕ ਦੇ ਵਿੱਚ। ਠੀਕ ਹੈ, ਚੈੱਕ ਚ ਆ ਗਿਆ ਇਹ ਵਾਲਾ ਸੂਟ।
ਨੈਕਸਟ ਆ ਗਿਆ ਚੈੱਕ ਦੇ ਵਿੱਚ, ਇਹ ਵੀ ਕੱਪੜਾ ਬਹੁਤ ਸੋਹਣਾ, ਠੀਕ ਹੈ। ਤੇ ਐਲੋ ਨਾਲ ਆਏਗਾ ਸ਼ਾਲ, ਸਟਾਲ ਆਏਗਾ, ਠੀਕ ਹੈ। ਤੇ ਸਪਨ ਦੀ ਬਾਟਮ ਹੀ ਆਏਗੀ। ਸਾਢੇ ਪੰਜ ਸੌ ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਇੱਥੇ ਆ ਕੇ ਕੋਈ ਸ਼ਾਪ ਤੇ ਲਏਗਾ ਤਾਂ ਉਹਨੂੰ ਪੰਜ ਸੌ ਰੁਪਏ ਚ ਹੀ ਮਿਲੇਗਾ, ਪੰਜ ਸੌ ਤੋਂ ਘੱਟ ਕੋਈ ਨਹੀਂ, ਠੀਕ ਹੈ। ਲਓ ਜੀ, ਨੈਕਸਟ ਆ ਗਿਆ ਇਹ ਵਾਲਾ ਕਲਰ, ਇਹ ਵੀ ਕਲਰ ਬਹੁਤ ਸੋਹਣਾ। ਇਹਦਾ ਇਹਦੇ ਨਾਲ ਤੁਹਾਨੂੰ ਰੈੱਡ ਕਲਰ ਦੀ ਬਾਟਮ ਮਿਲੂਗੀ, ਚੈੱਕ ਵਾਲਾ ਡਿਜ਼ਾਈਨ ਆ ਤੇ ਗਰਮ ਪਿਓਰ, ਤੇ ਕੁਛ ਨਹੀਂ ਇਹਨਾਂ ਨੂੰ ਹੁੰਦਾ, ਜਿੱਦਾਂ ਮਰਜ਼ੀ ਮਸ਼ੀਨ ਵਾਸ਼ ਕਰੀ ਜਾਓ, ਠੀਕ ਹੈ। ਲਓ ਜੀ, ਇਹ ਆ ਗਿਆ ਸ਼ਾਲ। ਇਹ ਸ਼ਾਲ ਉਹਨਾਂ ਨਾਲੋਂ ਥੋੜਾ ਜ਼ਿਆਦਾ ਖੁੱਲਾ ਹੈ। ਲਓ ਜੀ, ਤੇ ਇਹ ਵੀ ਬੜਾ ਸੋਹਣਾ ਕੂਲਾ ਹੈ, ਕੋਈ ਇਹ ਨਹੀਂ ਹੈ ਕਿ ਉਹ ਹਾਰਡ ਹਾਰਡ ਜੇ ਸ਼ਾਲ ਆ, ਨਹੀਂ, ਬਹੁਤ ਸੋਹਣੇ ਸ਼ਾਲ ਹੋਣਗੇ। ਨੈਕਸਟ ਕਲਰ ਆ ਗਿਆ ਆਪਣੇ ਕੋਲ ਇਹ ਵਾਲਾ, ਯੈਲੋ ਮਸਟਰਡ ਤੇ ਰੈੱਡ। ਹੈਲੋ, ਯੈਲੋ ਮਸਟਰਡ ਤੇ ਰੈੱਡ ਕਲਰ, ਠੀਕ ਹੈ। ਇਹਦੇ ਨਾਲ ਤੁਹਾਨੂੰ ਰੈੱਡ ਮੈਰੂਨ ਕਲਰ ਦੀ ਬਾਟਮ ਮਿਲੂਗੀ ਤੇ ਨਾਲ ਮਿਲੂਗਾ ਸ਼ਾਲ। ਲਓ ਜੀ, ਠੀਕ ਹੈ। ਤੇ ਪ੍ਰਾਈਸ ਲੱਗੇਗਾ ਇਹਨਾਂ ਦੇ ਅੱਜ ਵਾਲੇ ਸੂਟਾਂ ਦਾ ਸਾਢੇ ਪੰਜ ਸੌ, ਠੀਕ ਹੈ। ਸਾਢੇ ਪੰਜ ਸੌ ਸੂਟ ਦਾ ਪ੍ਰਾਈਸ ਹੋਏਗਾ। ਹੁਣ ਤੁਸੀਂ ਕਰਨਾ ਕੀ ਹੈ? ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। Thank you, ਧੰਨਵਾਦ।